ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਆਹ ਦੇਖੋ ਕਿਹੜੀ ਚੀਜ਼ ਆ ਭਲਾ। ਇਹ ਆ ਜੀ, ਜਦੋਂ ਆਪਾਂ ਛੋਟੇ ਛੋਟੇ ਹੁੰਦੇ, ਹੀਰਾ ਸਿੰਘ ਜੀ, ਪੜ੍ਹਦੇ ਹੁੰਦੇ ਸੀ ਨਾ।
ਹਾਂ, ਇਹਨੂੰ ਕੀ ਆਪਾਂ ਕਹਿੰਦੇ, ਕਿਤਾਬਾਂ 'ਚ ਰੱਖ ਦਿੰਦੇ।
ਕਿਤਾਬਾਂ 'ਚ ਰੱਖਦੇ ਹੁੰਦੇ ਸੀ, ਜਿਹਨੂੰ ਆਪਾਂ ਕਹਿੰਦੇ ਹੁੰਦੇ ਸੀ ਵਿਦਿਆ ਪੜ੍ਹਾਈ, ਹੈ ਨਾ?
ਵਿਦਿਆ ਪੜ੍ਹਾਈ।
ਨਾਲ ਵਿਦਿਆ ਪੜ੍ਹਾਈ ਆਉਂਦੀ ਆ। ਹਾਂ। ਆਹ ਦੇਖ ਲਓ ਨੇੜੇ ਕਰਕੇ, ਆਹ ਦੇਖੋ, ਆਹ ਦੇਖੋ। ਇਹਨੂੰ ਥੋੜ੍ਹਾ ਜਾਲਾ ਜਿਹਾ ਲੱਗਾ ਹੋਇਆ। ਹਾਂ। ਤੇ ਆਪਣੇ ਉੱਥੇ ਲਗਭਗ ਇਹ ਜਿਹੜਾ
ਵੱਧ ਤੋਂ ਵੱਧ 5-6 ਫੁੱਟ ਹੁੰਦਾ ਸੀ।
ਛੋਟਾ ਹੁੰਦਾ ਤੇ ਆਹ ਦਿਖਾਓ ਕਿੰਨਾ।
ਇਹ ਮੇਰਾ ਤੁਹਾਡਾ 50-60 ਫੁੱਟ ਹੋਣਾ।
ਉਹ ਪਰਲਾ ਵੀ।
ਪਰਲਾ ਵੀ।
ਕਿੱਡੇ ਕਿੱਡੇ ਰੁੱਖ ਨੇ, ਹਨਾ?
ਹਾਂ, ਬਹੁਤ ਸ਼ਾਨਦਾਰ ਬਣੇ।
ਇਹ ਉਹੀ ਚੀਜ਼ ਜਿਹਨੂੰ ਆਪਾਂ ਵਿਦਿਆ ਪੜ੍ਹਾਈ ਕਹਿ ਦਿੰਦੇ ਹਾਂ।
ਉਹੀ ਉਹੀ ਚੀਜ਼।
ਪੜ੍ਹਾਈ ਵੀ ਇਹਨੂੰ ਆਪਾਂ ਕਾਪੀਆਂ 'ਚ ਰੱਖ ਕੇ ਨਾ, ਇਹ ਆਪਾਂ ਨੂੰ ਦਿਮਾਗ ਬੜਾ ਵਧੇਗਾ, ਆਪਾਂ ਨੂੰ ਪੜ੍ਹਾਈ ਬੜੀ ਆਏਗੀ।
ਹਾਂ ਹਾਂ।
ਚਲੋ, ਉਹ ਤਾਂ ਬਚਪਨ ਦੀਆਂ ਗੱਲਾਂ ਨੇ, ਬਚਪਨ ਕਿਆ ਬਾਤਾਂ ਸੀ। ਬੜੇ ਯਾਰ ਲੰਮੇ ਲੰਮੇ ਆ ਉਹ, ਆਪਣੇ ਪਿੱਛੇ ਮੈਂ ਛੋਟੇ ਛੋਟੇ ਹੁੰਦੇ ਆ ਨਾ, 2, 2.5, 2.5 ਫੁੱਟ ਦੇ, ਜਾਂ ਉਹ ਗੋਲ ਜਿਹੇ ਰਹਿ ਜਾਂਦੇ ਆ।
ਗੋਲ।
ਬਾਹਲਾ ਲੰਮਾ ਕੀਤਾ ਹੋਇਆ।
ਇਹ ਬਹੁਤ ਲੰਮੇ, ਘੱਟੋ ਘੱਟ 50-60 ਫੁੱਟ ਤਾਂ ਹੈਗੇ ਨੇ।
ਹੈਗੇ ਨੇ, ਹੈਗੇ ਨੇ।
ਤੇ ਬਹੁਤ ਵਧੀਆ ਬਣਿਆ।
ਬਹੁਤ ਵਧੀਆ, ਬਹੁਤ ਵਧੀਆ ਨਜ਼ਾਰਾ ਜੀ। ਬੜਾ ਵੇਖਿਆ ਤੇ ਮਨ ਨੂੰ ਸਕੂਨ ਮਿਲਿਆ, ਬਚਪਨ ਦੀ ਯਾਦ ਤਾਜ਼ਾ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।